ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਜੰਗਬੰਦੀ ਲਈ ਸਹਿਮਤ ਨਾ ਹੋਣ ਤੇ ਪੁਤਿਨ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ, ਟਰੰਪ। ਕੇਂਦਰ ਵੱਲੋਂ ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਪ੍ਰੋਜੈਕਟ ਰੱਦ। ਸ਼ਿਲਪਾ ਸ਼ੈਟੀ ਅਤੇ ਰਾਜ ਕੁੰਦਰਾ ਤੇ ਮੁੜ ਕੱਸਿਆ ਗਿਆ ਕਾਨੂੰਨੀ ਸ਼ਿਕੰਜਾ, ਸੱਠ ਕਰੋੜ ਦੀ ਧੋਖਾਧੜੀ ਦਾ ਕੇਸ ਦਰਜ। ਗੁਰਦਾਸਪੁਰ ਵਿਖੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਗੁਰਬਚਨ ਸਿੰਘ ਬੱਬੇਹਾਲੀ ਵਲੋਂ ਕੀਤੀ ਗਈ ਅਹਿਮ ਪ੍ਰੈਸ ਕਾਨਫਰੰਸ। ਪੰਜਾਬ ਚ ਲਾਰੈਂਸ ਗੈਂਗ ਦੇ ਦੋ ਮੋਸਟ ਵਾਂਟਡ ਬਦਮਾਸ਼ ਗ੍ਰਿਫਤਾਰ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਜੇਕਰ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਸ਼ੁੱਕਰਵਾਰ ਨੂੰ ਸਿਖਰ ਸੰਮੇਲਨ ਤੋਂ ਬਾਅਦ ਯੂਕਰੇਨ ਨਾਲ ਜੰਗ ਰੋਕਣ ਲਈ ਸਹਿਮਤ ਨਾ ਹੋਏ ਤਾਂ ਇਸ ਦੇ ਕਾਫੀ ਗੰਭੀਰ ਨਤੀਜੇ ਭੁਗਤਣੇ ਪੈਣਗੇ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋ ਨੇ ਕਿਹਾ ਕਿ ਯੂਰਪੀ ਆਗੂਆਂ ਨਾਲ ਹੋਈ ਇੱਕ ਵਰਚੁਅਲ ਮੀਟਿੰਗ ਦੇ ਵਿੱਚ ਟਰੰਪ ਕਾਫੀ ਸਪਸ਼ਟ ਸਨ ਕਿ ਅਮਰੀਕਾ ਅਲਾਸਕਾ ਵਿੱਚ ਹੋਣ ਵਾਲੇ ਅਮਰੀਕਾ ਰੂਸ ਸਿਖਰ ਸੰਮੇਲਨ ਵਿੱਚ ਜੰਗਬੰਦੀ ਕਰਵਾਉਣਾ ਚਾਹੁੰਦਾ ਹੈ। ਮੀਟਿੰਗ ਦੇ ਵਿੱਚ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨੇ ਕਿਹਾ ਕਿ ਉਹਨਾਂ ਨੇ ਸਮੂਹ ਨੂੰ ਦੱਸਿਆ ਹੈ ਕਿ ਟਰੰਪ ਨਾਲ ਯੋਜਨਾਬੱਧ ਮੀਟਿੰਗ ਤੋਂ ਪਹਿਲਾਂ ਪੁਤਿਨ ਧੋਖਾ ਦੇ ਰਹੇ ਨੇ। ਜ਼ੈਲੈਂਸਕੀ ਨੇ ਕਿਹਾ ਕਿ ਪੁਤਿਨ ਇਹ ਦਿਖਾਉਣ ਦੀ ਕੋਸ਼ਿਸ਼ ਵਿੱਚ ਯੂਕਰੇਨੀ ਫਰੰਟ ਦੇ ਸਾਰੇ ਖੇਤਰਾਂ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਰੂਸ ਪੂਰੇ ਯੂਕਰੇਨ ਤੇ ਕਬਜ਼ਾ ਕਰਨ ਦੇ ਸਮਰੱਥ ਹੈ। ਕੇਂਦਰ ਸਰਕਾਰ ਵੱਲੋਂ ਪੰਜਾਬ 'ਚ ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਕਰੀਬ ਅੱਠ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਰੱਦ ਕਰ ਦਿੱਤਾ ਗਿਆ ਹੈ। ਪੰਜਾਬ ਲਈ ਇਹ ਫੈਸਲਾ ਕਿਸੇ ਝਟਕੇ ਤੋਂ ਘੱਟ ਨਹੀਂ ਹੈ, ਕਿਉਂਕਿ ਸੂਬਾ ਸਰਕਾਰ ਦੇ ਪਹਿਲਾਂ ਹੀ ਕੇਂਦਰ ਨੇ ਕਰੋੜਾਂ ਰੁਪਏ ਦੇ ਪੇਂਡੂ ਵਿਕਾਸ ਫੰਡ ਰੋਕੇ ਹੋਏ ਨੇ। ਪ੍ਰਧਾਨ ਮੰਤਰੀ ਸੜਕ ਯੋਜਨਾ ਤਿੰਨ ਪ੍ਰੋਜੈਕਟ ਦੇ ਤਹਿਤ ਪੰਜਾਬ ਵਿੱਚ ਚੌਂਹਠ ਸੜਕਾਂ ਅਪਗ੍ਰੇਡ ਹੋਣੀਆਂ ਸਨ ਅਤੇ ਅਠੱਤੀ ਪੁਲ ਬਣਨੇ ਸਨ। ਕੇਂਦਰ ਸਰਕਾਰ ਨੇ ਇਕੱਤੀ ਮਾਰਚ ਨੂੰ ਇਹਨਾਂ ਸੜਕਾਂ ਤੇ ਪੁਲਾਂ ਦੇ ਪ੍ਰੋਜੈਕਟ ਨੂੰ ਪ੍ਰਵਾਨਗੀ ਦੇ ਦਿੱਤੀ ਸੀ, ਪਰ ਹੁਣ ਕੇਂਦਰੀ ਪੇਂਡੂ ਵਿਕਾਸ ਮੰਤਰਾਲੇ ਦੇ ਸੰਯੁਕਤ ਸਕੱਤਰ ਨੇ ਗਿਆਰਾਂ ਜੁਲਾਈ ਨੂੰ ਲਿਖੇ ਪੱਤਰ 'ਚ ਕਹਿ ਦਿੱਤਾ ਹੈ ਕਿ ਜਿਹੜੇ ਕੰਮਾਂ ਦੇ ਟੈਂਡਰ ਜਾਂ ਕੰਮ ਸ਼ੁਰੂ ਨਹੀਂ ਹੋਏ ਹਨ, ਉਹਨਾਂ ਨੂੰ ਡ੍ਰੌਪ ਕੀਤਾ ਜਾਂਦਾ ਹੈ। ਬਾਲੀਵੁੱਡ ਐਕਟਰੈਸ ਸ਼ਿਲਪਾ ਸ਼ੈਟੀ ਅਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਉਹਨਾਂ ਉੱਤੇ ਸੱਠ ਕਰੋੜ ਦੀ ਧੋਖਾਧੜੀ ਕਰਨ ਦਾ ਕੇਸ ਦਰਜ ਹੋਇਆ ਹੈ। ਮੁੰਬਈ ਦੇ ਇੱਕ ਬਿਜ਼ਨਸਮੈਨ ਦੀਪਕ ਕੋਠਾਰੀ ਨੇ ਦੋਹਾਂ ਦੇ ਖਿਲਾਫ ਇਹ ਮਾਮਲਾ ਦਰਜ ਕਰਵਾਇਆ। ਕੋਠਾਰੀ ਦਾ ਕਹਿਣਾ ਹੈ ਕਿ ਬਿਜ਼ਨਸ ਕਰਨ ਲਈ ਦਿੱਤੇ ਸੱਠ ਕਰੋੜ ਰੁਪਏ ਜੋੜੇ ਨੇ ਨਿੱਜੀ ਖਰਚਿਆਂ 'ਚ ਖਰਚ ਦਿੱਤੇ ਨੇ। ਸ਼ਿਲਪਾ ਤੇ ਰਾਜ ਕੁੰਦਰਾ ਦੇ ਨਾਲ ਇੱਕ ਹੋਰ ਵਿਅਕਤੀ ਦੇ ਖਿਲਾਫ ਵੀ ਕੇਸ ਦਰਜ ਕੀਤਾ ਗਿਆ ਹੈ। ਦੀਪਕ ਕੋਠਾਰੀ ਨੇ ਪੁਲਿਸ ਅਧਿਕਾਰੀ ਨੂੰ ਦੱਸਿਆ ਕਿ ਸ਼ਿਲਪਾ ਸ਼ੈਟੀ ਅਤੇ ਰਾਜ ਕੁੰਦਰਾ ਦੀ company Best Deal T V Private Limited ਨਾਲ ਉਹਨਾਂ ਦੀ ਬਿਜ਼ਨਸ ਡੀਲ ਹੋਈ ਸੀ। ਇਸ ਦੇ ਤਹਿਤ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਤੇਈ ਦੇ ਦੌਰਾਨ ਬਿਜ਼ਨਸ ਵਧਾਉਣ ਦੇ ਨਾਂ ਤੇ ਉਹਨਾਂ ਨੂੰ ਸੱਠ ਕਰੋੜ ਦੀ ਰਕਮ ਦਿੱਤੀ ਗਈ ਸੀ, ਪਰ ਬਿਜ਼ਨਸ ਨੂੰ ਅੱਗੇ ਵਧਾਉਣ ਦੀ ਬਜਾਏ ਜੋੜੇ ਨੇ ਨਿੱਜੀ ਖਰਚਾਂ ਦੇ ਵਿੱਚ ਖਰਚ ਦਿੱਤਾ ਹੈ। ਪੁਲਿਸ ਅਧਿਕਾਰੀ ਦੇ ਮੁਤਾਬਿਕ ਹੁਣ E W E O W ਨੂੰ ਮਾਮਲੇ ਦੀ ਜਾਂਚ ਸੌਂਪ ਦਿੱਤੀ ਗਈ ਹੈ ਤੇ ਇਸ ਮਾਮਲੇ ਦੀ ਕੜੀ ਜਾਂਚ ਕੀਤੀ ਜਾ ਰਹੀ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਤੇ ਵੱਡਾ ਫੈਸਲਾ ਲੈਂਦੇ ਹੋਏ ਯੂ ਟਰਨ ਲੈ ਲਿਆ। ਪੰਜਾਬ ਸਰਕਾਰ ਨੇ ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ ਜਾਰੀ ਹੋਈ ਪਾਲਿਸੀ ਨੂੰ ਵਾਪਸ ਲੈ ਲਿਆ ਤੇ ਨਾਲ ਹੀ ਇਸ ਉਪਰੰਤ ਜਾਰੀ ਹੋਈਆਂ ਸਾਰੀਆਂ ਸੋਧਾਂ ਨੂੰ ਵਾਪਸ ਲੈ ਲਿਆ ਗਿਆ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜਾਰੀ ਇਸ ਲੈਂਡ ਪੂਲਿੰਗ ਸਕੀਮ ਦਾ ਸੂਬੇ ਭਰ ਦੇ ਵਿੱਚ ਵਿਰੋਧ ਹੋ ਰਿਹਾ ਹੈ, ਜਿਸ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਸੀ ਅਤੇ ਕਿਸਾਨਾਂ ਵੱਲੋਂ ਵੀ ਇਸ ਦਾ ਸਖਤ ਵਿਰੋਧ ਕੀਤਾ ਜਾ ਰਿਹਾ ਸੀ। ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਐਲਾਨ ਵੀ ਕੀਤਾ ਗਿਆ ਸੀ ਕਿ ਇਸ ਪਾਲਿਸੀ ਦੇ ਰੱਦ ਹੋਣ ਤੱਕ ਉਹ ਸੰਘਰਸ਼ ਜਾਰੀ ਰੱਖਣਗੇ, ਜਿਸ ਤਹਿਤ ਗੁਰਦਾਸਪੁਰ ਦੇ ਵਿੱਚ ਗੁਰਬਚਨ ਸਿੰਘ ਬੱਬੇਹਾਲੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਸ਼ਹਿਰੀ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਲੈਂਡ ਪੂਲਿੰਗ ਨੋਟੀਫਿਕੇਸ਼ਨ ਨੂੰ ਪੰਜਾਬ ਸਰਕਾਰ ਵੱਲੋਂ ਰੱਦ ਕਰਨ ਨੂੰ ਪੰਜਾਬ ਦੇ ਲੋਕਾਂ ਦੀ ਜਿੱਤ ਦੱਸਿਆ। ਉਹਨਾਂ ਕਿਹਾ ਕਿ ਆਪ ਦੀ ਲੈਂਡ ਪੂਲਿੰਗ ਨੀਤੀ ਨੂੰ ਵਾਪਿਸ ਲੈਣਾ ਪੰਜਾਬ ਦੇ ਲੋਕਾਂ ਦੀ ਜਿੱਤ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵਿਰੋਧ ਧਰਨਿਆਂ ਦਾ ਨਤੀਜਾ ਹੈ। ਇਹ ਫੈਸਲਾ ਜਨਤਕ ਮੂਡ ਨੂੰ ਸਮਝਦੇ ਹੋਏ ਲਿਆ ਗਿਆ ਹੈ। ਕੇਜਰੀਵਾਲ ਦੀ ਟੀਮ ਜਾਣਦੀ ਸੀ ਕਿ ਪੰਜਾਬੀ ਇਸ ਲੁੱਟ ਦੀ ਇਜਾਜ਼ਤ ਨਹੀਂ ਦੇਣਗੇ। ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਦੋ ਸਤੰਬਰ ਦੇ ਮੋਰਚੇ ਤੋਂ ਪਹਿਲਾਂ ਹੀ ਆਤਮ ਸਮਰਪਣ ਕਰ ਦਿੱਤਾ ਹੈ। ਪੰਜਾਬ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਗੈਂਗਸਟਰ ਲਾਰੈਂਸ ਗੈਂਗ ਦੇ ਦੋ ਮੋਸਟ ਵਾਂਟਡ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਹੈ। ਦੋਵਾਂ ਨੂੰ ਪਟਿਆਲਾ ਅੰਬਾਲਾ ਹਾਈਵੇ ਤੇ ਪਿੰਡ ਸ਼ੰਭੂ ਕੋਲੋਂ ਫੜਿਆ ਗਿਆ ਹੈ। ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਇਹ ਦੋਵੇਂ ਹਾਲ ਹੀ ਦੇ ਵਿੱਚ ਫਾਜ਼ਿਲਕਾ ਵਿੱਚ ਭਾਰਤ ਰਤਨ ਉਰਫ ਵਿੱਕੀ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਵੀ ਵਾਂਟਡ ਸਨ। ਮਈ ਦੋ ਹਜ਼ਾਰ ਪੱਚੀ ਵਿੱਚ ਦੋਵਾਂ ਨੇ ਇਹ ਹੱਤਿਆ ਕੀਤੀ ਸੀ, ਜਿਸ ਤੋਂ ਬਾਅਦ ਉਹ ਨੇਪਾਲ ਭੱਜ ਗਏ ਸਨ ਅਤੇ ਵਿਦੇਸ਼ ਵਿੱਚ ਬੈਠੇ ਗੈਂਗ ਹੈਂਡਲਰਾਂ ਦੇ ਹੁਕਮਾਂ ਤੇ ਪੰਜਾਬ ਵਿੱਚ ਇੱਕ ਵੱਡੀ ਅਤੇ ਸਨਸਨੀਖੇਜ਼ ਜੁਰਮ ਦੇ ਇਰਾਦੇ ਨਾਲ ਵਾਪਿਸ ਆਏ ਸਨ, ਪਰ ਪੁਲਿਸ ਦੀ ਤੇਜ਼ੀ ਦੇ ਚੱਲਦਿਆਂ ਇਹਨਾਂ ਖਤਰਨਾਕ ਬਦਮਾਸ਼ਾਂ ਨੂੰ ਸਮੇਂ ਰਹਿੰਦਿਆਂ ਹੀ ਕਾਬੂ ਕਰ ਲਿਆ ਗਿਆ।
ਉਧਰ ਸੱਭਿਆਚਾਰਕ ਮੰਤਰਾਲੇ ਭਾਰਤ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਹਰ ਘਰ ਤਿਰੰਗਾ ਫੋਕਟ ਸੈਂਟਰ ਗੁਰਦਾਸਪੁਰ ਅਤੇ ਸਰਕਾਰੀ ਕਾਲਜ ਗੁਰਦਾਸਪੁਰ ਦੇ ਸਹਿਯੋਗ ਨਾਲ ਆਜ਼ਾਦੀ ਦੇ ਸਮਾਗਮਾਂ ਨੂੰ ਸਮਰਪਿਤ ਗੁਰਦਾਸਪੁਰ ਅੰਦਰ ਮੋਟਰਸਾਈਕਲ ਯਾਤਰਾ ਕੱਢੀ ਗਈ। ਇਹ ਯਾਤਰਾ ਸਰਕਾਰੀ ਕਾਲਜ ਗੁਰਦਾਸਪੁਰ ਅਤੇ ਪੰਜਾਬ ਫੋਕਟ ਸੈਂਟਰ ਗੁਰਦਾਸਪੁਰ ਦੇ ਪੰਜਾਹ ਵਲੰਟੀਅਰਾਂ ਵੱਲੋਂ ਕੱਢੀ ਗਈ। ਡਾਕਟਰ ਹਰਜਿੰਦਰ ਸਿੰਘ ਬੇਦੀ, ਵਧੀਕ ਡਿਪਟੀ ਕਮਿਸ਼ਨਰ ਜਨਰਲ ਗੁਰਦਾਸਪੁਰ ਵੱਲੋਂ ਇਸ ਯਾਤਰਾ ਨੂੰ ਹਰੀ ਝੰਡੀ ਦਿੱਤੀ ਗਈ। ਉਹਨਾਂ ਬੋਲਦਿਆਂ ਕਿਹਾ ਕਿ ਇਸ ਤਿਰੰਗਾ ਯਾਤਰਾ ਦਾ ਮਕਸਦ ਨੌਜਵਾਨਾਂ ਅਤੇ ਸ਼ਹਿਰ ਵਾਸੀਆਂ ਦੇ ਮਨਾਂ ਦੇ ਵਿੱਚ ਦੇਸ਼ ਪ੍ਰਤੀ ਪਿਆਰ ਅਤੇ ਆਪਸੀ ਸਦਭਾਵਨਾ ਬਣਾਈ ਰੱਖਣਾ ਹੈ। ਉਹਨਾਂ ਨੇ ਨੌਜਵਾਨਾਂ ਨੂੰ ਬੁਰੀਆਂ ਆਦਤਾਂ ਤੋਂ ਦੂਰ ਰਹਿਣ ਅਤੇ ਦੇਸ਼ ਪ੍ਰਤੀ ਸਮਰਪਿਤ ਰਹਿਣ ਲਈ ਪ੍ਰੇਰਿਆ।
ਅੱਜ Ministry of Cultural Affairs, Bharat ਸਰਕਾਰ ਅਤੇ ਨਾਰਥ ਜ਼ੋਨ ਕਲਚਰਲ ਸੈਂਟਰ ਪਟਿਆਲਾ ਦੇ ਸਹਿਯੋਗ ਦੇ ਨਾਲ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿ- ਸਹਿਯੋਗ ਦੇ ਨਾਲ ਸਰਕਾਰੀ ਕਾਲਜ ਗੁਰਦਾਸਪੁਰ ਦੇ ਵਿਦਿਆਰਥੀਆਂ ਵੱਲੋਂ ਹਰ ਘਰ ਤਿਰੰਗਾ ਮੁਹਿੰਮ ਦੇ ਤਹਿਤ ਬਾਈਕ ਰੈਲੀ ਕੱਢੀ ਜਾਏਗੀ, ਜਿਹਦੇ ਵਿੱਚ ਵਿਦਿਆਰਥੀ ਰਾਸ਼ਟਰੀ ਧਵ- ਧਵਜ ਲੈ ਕੇ ਸਾਰੇ ਸ਼ਹਿਰ ਦਾ ਦੌਰਾ ਕਰਨਗੇ ਅਤੇ ਇਹ ਚੇਤਨਾ ਪੈਦਾ ਕਰਨਗੇ ਕਿ ਸਾਡਾ ਝੰਡਾ ਸਾਡਾ ਮਾਣ ਹੈ ਔਰ ਸ- ਅਸੀਂ ਜਿਹੜੀ ਆਜ਼ਾਦੀ ਪ੍ਰਾਪਤ ਕੀਤੀ ਹੈ, ਬਹੁਤ ਸੰਘਰਸ਼ ਤੋਂ ਬਾਅਦ ਪ੍ਰਾਪਤ ਕੀਤੀ ਹੈ ਔਰ ਇੱਕ ਝੰਡੇ ਥੱਲੇ ਅਸੀਂ ਸਾਰੇ ਇਕੱਠੇ ਹਾਂ। ਮੈਂ ਬਹੁਤ ਧੰਨਵਾਦ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਦਾ, ਭਾਰਤ ਸਰਕਾਰ ਦੇ ਮਿਨਿਸਟਰੀ ਆਫ ਕਲਚਰਲ ਅਫੇਅਰਸ ਦਾ ਤੇ ਨਾਰਥ ਜ਼ੋਨ ਕਲਚਰਲ ਸੈਂਟਰ ਦਾ, ਜਿਹੜਾ ਹਮੇਸ਼ਾ ਸਰਕਾਰੀ ਕਾਲਜ ਗੁਰਦਾਸਪੁਰ ਦਾ ਸਹਿਯੋਗ ਕਰਦੇ ਰਹਿੰਦੇ ਨੇ ਔਰ ਵੱਖ-ਵੱਖ ਗਤੀਵਿਧੀਆਂ ਦੇ ਤਹਿਤ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਦੇ ਰਹਿੰਦੇ ਆ। ਔਰ ਮੈਨੂੰ ਆਸ ਹੈ ਕਿ ਅੱਜ ਦੀ ਇਸ ਮੁਹਿੰਮ ਦੇ ਨਾਲ ਇੱਕ ਸੰਦੇਸ਼ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਜਾਏਗਾ, ਸਾਰੇ ਸ਼ਹਿਰ ਦੇ ਵਿੱਚ ਵੀ ਜਾਏਗਾ ਕਿ ਤਿਰੰਗਾ ਸਾਡੇ ਦੇਸ਼ ਦਾ ਮਾਣ ਹੈ ਔਰ ਜਿਹੜੀ ਤਿੰਨ ਰੰਗ ਇਸ ਤਿਰੰਗੇ ਝੰਡੇ ਦੇ ਵਿੱਚ ਨੇ, ਉਸ ਉਹ ਤਿੰਨੋਂ ਰੰਗ ਜਿਹੜੇ ਆ ਸਾਡੇ ਦੇਸ਼ ਦੀ ਸਰਵਪ੍ਰਭੁਤਾ ਦਾ ਮਾਣ ਕਰਦੇ ਆ ਔਰ ਉਹਨੂੰ ਉਹਦਾ ਪ੍ਰਤੀਕ ਹੈ ਔਰ ਸਾਡੇ ਦੇਸ਼ ਨੂੰ ਇੱਕ ਸੰਦੇਸ਼ ਦਿੰਦੇ ਆ ਕਿ ਅਸੀਂ ਹਮੇਸ਼ਾ ਇਕੱਠੇ ਆ ਔਰ ਆਪਣੇ ਦੇਸ਼ ਦੀ ਇਕੱਠ ਦੇ ਲਈ, ਆਪਣੇ ਦੇਸ਼ ਦੀ ਰਾਖੀ ਦੇ ਲਈ ਵਚਨਬੱਧ ਹੈ। ਜੋ ਆਜ਼ਾਦੀ ਸਾਨੂੰ ਸ਼ਹੀਦਾਂ ਨੇ ਲੈ ਕੇ ਦਿੱਤੀ ਹੈ, ਉਸ ਆਜ਼ਾਦੀ ਦੇ ਲਈ ਅਸੀਂ ਹਮੇਸ਼ਾ ਲੜ- ਬਚਾਅ ਦੇ ਲਈ ਹਮੇਸ਼ਾ ਲੜਦੇ ਰਹਾਂਗੇ। ਉਹਦੀ ਰਾਖੀ ਦੇ ਲਈ ਜੋ ਵੀ ਸਾਨੂੰ ਸੈਕਰੀਫਾਈਸ ਕਰਨਾ ਪਏਗਾ, ਉਹ ਅਸੀਂ ਕਰਦੇ ਰਹਾਂਗੇ। ਮੈਂ ਵਧਾਈ ਦਿੰਦਾ ਸਾਰਿਆਂ ਨੂੰ ਔਰ ਹਮੇਸ਼ਾ ਇਹ ਕਹਾਂਗਾ, ਸਾਡਾ ਤਿਰੰਗਾ ਜ਼ਿੰਦਾਬਾਦ, ਹਿੰਦੁਸਤਾਨ ਜ਼ਿੰਦਾਬਾਦ, ਭਾਰਤ ਜ਼ਿੰਦਾਬਾਦ।
ਇਹ ਜਿਹੜੇ ਅ, ਚੇਤਨਾ ਜਿਹੜੀ ਹਰ ਘਰ ਤਿਰੰਗਾ ਹੈ, ਪੂਰੇ ਭਾਰਤ ਵਰਸ਼ ਦੇ ਵਿੱਚ Ministry of Culture, Government of India ਵੱਲੋਂ ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਚਲਾਈ ਜਾ ਰਹੀ ਹੈ। ਉਸੇ ਲੜੀ ਤਹਿਤ ਅੱਜ ਅਸੀਂ ਗੁਰਦਾਸਪੁਰ ਵਿਖੇ ਨਾਰਥ ਜ਼ੋਨ ਕਲਚਰ ਸੈਂਟਰ ਦੇ ਡਾਇਰੈਕਟਰ ਫੁਰਕਾਨ ਖਾਨ ਜੀ ਵੱਲੋਂ ਜਿਹੜੇ ਸਾਨੂੰ ਹਦਾਇਤ ਹੋਈ ਆ ਤੇ ਅਸੀਂ ਮਾਨਯੋਗ ਪ੍ਰਿੰਸੀਪਲ ਸਾਹਿਬ ਜੀ ਦੇ ਜਿਹੜੇ ਸਹਿਯੋਗ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਜਿਹੜੀ ਰੈਲੀ ਪੰਜਾਹ ਮੋਟਰਸਾਈਕਲ ਲੈ ਕੇ ਬੱਚਿਆਂ ਦੀ ਜਿਹੜੀ ਤਿਰੰਗਾ ਰੈਲੀ ਕੱਢਣ ਜਾ ਰਹੇ ਹਾਂ। ਪ੍ਰਿੰਸੀਪਲ ਸਾਹਿਬ ਨੇ ਬਿਲਕੁਲ ਸਹੀ ਦੱਸਿਆ ਕਿ ਆਜ਼ਾਦੀ ਜਿਹੜੀ ਹੈ ਸਾਨੂੰ ਬੜੀ ਮੁਸ਼ਕਲ ਨਾਲ ਮਿਲੀ ਆ ਤੇ ਇਹਨੂੰ ਬਰਕਰਾਰ ਰੱਖਣਾ ਓਨਾ ਹੀ ਔਖਾ ਹੈ ਜਿੰਨਾ ਇਹਨੂੰ ਲੈਣਾ ਔਖਾ ਸੀਗਾ। ਸੋ ਅਸੀਂ ਪੂਰੇ ਪਾਬੰਦ ਰਵਾਂਗੇ। ਅੱਜ ਦੀ ਰੈਲੀ ਦਾ ਨੌਜਵਾਨਾਂ ਦੇ ਵਿੱਚ ਜਿਹੜਾ ਹੈਗਾ, ਅੱਜ ਦੀ ਰੈਲੀ ਦਾ ਮਕਸਦ ਇਹ ਹੈ ਕਿ ਨੌਜਵਾਨਾਂ ਦੇ ਵਿੱਚ ਤਿਰੰਗੇ ਪ੍ਰਤੀ ਜਿਹੜੀ ਚੇਤਨਾ ਬਣੀ ਰਵੇ ਤੇ ਉਹ ਆਪਣੇ ਭਾਰਤ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਵਚਨਬੱਧ ਰਹਿਣ।
ਅੱਜ ਦੀ ਰੈਲੀ ਜਿਹੜੀ ਆ, ਇਹ ਅਸੀਂ ਇਹਨੂੰ ਹਰੀ ਝੰਡੀ ਜਿਹੜੀ ਤੇ ਮਾਨਯੋਗ ਏਡੀਸੀ ਸਾਹਿਬ ਵੱਲੋਂ ਦਿੱਤੀ ਜਾਏਗੀ। ਰੂਟ ਇਹਦਾ ਹੋਏਗਾ ਇੱਥੋਂ ਗਵਰਨਮੈਂਟ ਕਾਲਜ ਤੋਂ ਚੱਲ ਕੇ ਨਵਦੀਪ ਸਿੰਘ ਵਾਲਾ ਗੇਟ ਜਿਹੜਾ, ਉਸ ਤੋਂ ਬਾਅਦ ਗਵਰਨਮੈਂਟ ਸਕੂਲ ਤੋਂ ਹੁੰਦੇ ਹੋਏ ਇਹ ਜਹਾਜ਼ ਰੋਡ, ਜਹਾਜ਼ ਚੌਂਕ 'ਚ ਜਾਣਗੇ। ਜਹਾਜ਼ ਚੌਂਕ ਤੋਂ ਫਿਰ ਘੁੰਮ ਕੇ ਹਨੂੰਮਾਨ ਚੌਂਕ ਤੋਂ ਹੁੰਦੇ ਹੋਏ ਵਾਪਸ ਲਾਇਬ੍ਰੇਰੀ ਚੌਂਕ ਤੋਂ ਬੀਆਂ ਵਾਲੀ ਮਾਰਕੀਟ ਤੋਂ ਹੋ ਕੇ ਵਾਪਸ ਜਿਹੜੇ ਆ ਇਹ ਗਵਰਨਮੈਂਟ ਕਾਲਜ ਵਿਖੇ ਫਿਰ ਇਕੱਠੇ ਹੋਣਗੇ, ਅਸੈਂਬਲ ਹੋਣਗੇ। ਉੱਥੇ ਅਸੀਂ ਫਿਰ ਇੱਕ ਅ, ਅ, ਜਿਹੜਾ ਇਹਨਾਂ ਦੀ ਇੱਕ ਛੋਟਾ ਜਿਹਾ ਜਿਹੜਾ ਇੱਕ ਲੈਕਚਰ ਇਹਨਾਂ ਨੂੰ ਦਿੱਤਾ ਜਾਏਗਾ ਬੱਚਿਆਂ ਨੂੰ, ਤੇ ਫਿਰ ਅਸੀਂ ਇਹਨਾਂ ਨੂੰ ਰਿਵਰਸ ਕਰ ਦਾਂਗੇ।
ਦੇਖੋ ਜੀ, ਅੱਜ ਦੀ ਜਿਹੜੀ ਗਵਰਨਮੈਂਟ ਆਫ ਇੰਡੀਆ ਵੱਲੋਂ ਹਰ ਜ਼ਿਲ੍ਹੇ 'ਚ ਮੈਂ ਕਹਾਂਗਾ ਫੰਕਸ਼ਨ ਕਰਵਾਇਆ ਜਾ ਰਿਹਾ ਹੈ। ਹਰ ਘਰ ਤਿਰੰਗਾ ਕੰਪੇਨ ਜਿਹੜੀ ਹੈ ਜ਼ਿਲ੍ਹਾ ਗੁਰਦਾਸਪੁਰ 'ਚ ਸ਼ੁਰੂ ਕੀਤੀ ਜਾ ਰਹੀ ਹੈ। ਇਸ ਵਿੱਚ ਸਾਡੇ ਜਿੰਨੇ ਵੀ ਜਵਾਨ ਨੇ, ਯੂਥ ਨੇ, ਜਾਂ ਅਸੀਂ ਇੱਕ ਬਾਈਕ ਰੈਲੀ ਸ਼ੁਰੂ ਕਰ ਰਹੇ ਹਾਂ। ਇਸ ਦਾ ਇੱਕੋ ਹੀ ਮੋਟਿਵ ਹੈ ਕਿ ਇਹ ਜਿਹੜਾ ਸਾਡਾ ਤਿਰੰਗਾ ਸਾਡੀ ਆਨ, ਸ਼ਾਨ ਤੇ ਮਾਣ ਹੈ, ਇਹ ਹਰ ਘਰ 'ਚ ਜਾਣੀ ਚਾਹੀਦੀ ਹੈ। ਹਰ ਘਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹਦੀ ਵੈਲਿਊ ਕੀ ਹੈ। ਅਸੀਂ ਇੱਕ ਭਾਰਤੀ ਨਾਗਰਿਕ ਹੈ, ਇੰਡੀਅਨ ਹੈ, ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਪੰਦਰਾਂ ਅਗਸਤ ਆ ਰਿਹਾ, ਸਾਰਿਆਂ 'ਚ ਬੜਾ ਹੀ ਉਤਸ਼ਾਹ ਹੈ। ਇਸ ਨੂੰ ਸੰਬੋਧਨ ਕਰਦੇ ਹੋਏ ਜਿਹੜੀ ਹਰ ਘਰ ਤਿਰੰਗਾ ਕੰਪੇਨ ਹੈ, ਉਹ ਅੱਜ ਅਸੀਂ ਫਲੈਗ ਆਫ ਕਰ ਰਹੇ ਹਾਂ, ਤੇ ਮੈਨੂੰ ਇਹੀ ਆਸ ਹੈ ਕਿ ਇਹ ਜਿਹੜੀ ਕੰਪੇਨ ਆ ਘਰ ਘਰ ਤੱਕ ਪਹੁੰਚੇਗੀ, ਹਰ ਗੁਰਦਾਸਪੁਰ ਵਾਸੀ ਦੇ ਘਰ 'ਚ ਜਾਏਗੀ ਤੇ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਏਗਾ ਕਿ ਅਸੀਂ ਇੰਡੀਅਨ ਦੇ ਨਾਗਰਿਕ ਹਾਂ, ਤੇ ਪੰਦਰਾਂ ਅਗਸਤ ਜਿਹੜਾ ਅਸੀਂ ਹੋਰ ਜ਼ੋਰ ਸ਼ੋਰ ਦੇ ਨਾਲ ਤੇ ਹੋਰ ਜਿਹੜਾ ਆਪਣੇ ਖੁਸ਼ੀ ਦੇ ਨਾਲ ਮਨਾਵਾਂਗੇ।
ਬਟਾਲਾ ਸ਼ਹਿਰ ਦੇ ਰਹਿਣ ਵਾਲੇ ਛਿਆਨਵੇਂ ਸਾਲਾ ਬਜ਼ੁਰਗ ਪੂਰਨ ਚੰਦ, ਜਿਨ੍ਹਾਂ ਨੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਅੱਖੀਂ ਡਿੱਠਿਆ ਹਾਲ ਦੱਸਿਆ ਹੈ। ਗੱਲਬਾਤ ਦੌਰਾਨ ਪੂਰਨ ਚੰਦ ਨੇ ਕਿਹਾ ਹੈ ਕਿ ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਦੀ ਗੱਲ ਚੱਲ ਰਹੀ ਸੀ ਜਾਂ ਫਿਰ ਵੰਡ ਹੋਈ, ਉਸ ਸਮੇਂ ਉਹਨਾਂ ਦੀ ਉਮਰ ਕਰੀਬ ਸੋਲਾਂ ਤੋਂ ਅਠਾਰਾਂ ਸਾਲ ਦੀ ਸੀ। ਉਹ ਉਸ ਸਮੇਂ ਆਪਣੇ ਪਿਤਾ ਦੇ ਨਾਲ ਬਲਦਾਂ ਦੇ ਨਾਲ ਖੇਤੀ ਕਰਦੇ ਸੀ। ਉਹਨਾਂ ਦੇ ਪਿਤਾ ਕੋਲ ਛੇ ਕਿੱਲੇ ਜ਼ਮੀਨ ਦੇ ਸਨ, ਜਿੱਥੇ ਉਹ ਕਣਕ ਝੋਨਾ ਬੀਜਦੇ ਸਨ। ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ, ਉਸ ਸਮੇਂ ਕਾਫੀ ਕਤਲੇਆਮ ਹੋਇਆ, ਪਰ ਉਹ ਜਿਸ ਇਲਾਕੇ ਦੇ ਵਿੱਚ ਰਹਿੰਦੇ ਸੀ ਜਾਂ ਉਹਨਾਂ ਨਾਲ ਕਿਸੇ ਨੇ ਵੀ ਕੋਈ ਅਜਿਹੀ ਹਰਕਤ ਨਹੀਂ ਕੀਤੀ, ਨਾ ਹੀ ਉਹਨਾਂ ਨੇ ਆਪਣੇ ਅੱਖੀਂ ਕਤਲੇਆਮ ਦੇਖਿਆ। ਪਰ ਭਾਰਤ ਪਾਕਿਸਤਾਨ ਦੀ ਵੰਡ ਦਾ ਗਹਿਰਾ ਦੁੱਖ ਹੈ। ਉਸ ਸਮੇਂ ਉਹਨਾਂ ਦੇ ਨਾਲ ਕਈ ਉਹਨਾਂ ਦੇ ਯਾਰ ਦੋਸਤ ਸਨ, ਜਿਨ੍ਹਾਂ ਨਾਲ ਅਕਸਰ ਸਮਾਂ ਬਤੀਤ ਕਰਦੇ ਸੀ। ਉਹਨਾਂ ਕਿਹਾ ਕਿ ਅੱਜ ਆਪਣਾ ਉਹ ਪੁਰਾਣਾ ਘਰ ਤੇ ਉਹ ਯਾਰ ਦੋਸਤ ਚੇਤੇ ਆਉਂਦੇ ਨੇ, ਪਰ ਉਹਨਾਂ ਨੇ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਮੁੜ ਪਾਕਿਸਤਾਨ ਜਾਣ।
ਯਾਰ, ਪਹਿਲਾਂ ਤੇ ਅਸੀਂ ਉੱਥੇ ਘੁੰਮਦੇ ਰਹੇ ਹਾਂ ਨਾ, ਪੜ੍ਹਦੇ ਵੀ ਰਹੇ, ਹਲ ਵੀ ਵਾਹੁੰਦੇ ਰਹੇ, ਤੇ ਉਦੋਂ ਅਠਾਰਾਂ ਸਾਲ ਦੇ ਹੋ ਗਏ ਸੀ ਜਿੱਦਣ ਅਸੀਂ ਡੇਰੇ ਆਏ ਹਾਂ। ਮੈਨੂੰ ਅੰਦਾਜ਼ਾ ਪੂਰਾ।
ਕੀ ਹਾਲਾਤ ਸੀ ਉਦੋਂ?
ਹਾਲਾਤ ਜਾਣਦੇ ਤੇ ਉਦੋਂ ਦੇ ਇੱਕ ਦੂਜੇ ਨੂੰ ਲੋਕ ਆਂਹਦੇ ਹਨ, ਉਹ ਮੇਰੇ ਕੋਲ ਆ ਜਾ। ਇੰਨੇ ਡਰ ਗਏ ਦੇ ਸਨ ਨਾ, ਆਂਹਦੇ ਸਨ ਮੇਰੇ ਕੋਲ ਹੀ ਆ ਜਾ, ਪੈਲੀ ਵੀ ਹੈ ਜੇ ਤੇ ਸਭ ਕੁਝ ਹੈ ਜੇ, ਡੰਗਰ ਵੀ ਹੈ ਜੇ, ਇੱਥੇ ਰਵੋ। ਇਹ ਡੇਰੇ ਨੂੰ ਆ ਆ ਗਿਆ ਵੇ, ਉੱਥੋਂ ਥੋੜ੍ਹੇ ਜਿਹੇ ਗਾਂਹ ਹੋ ਜਾਈਏ ਤੇ ਫਿਰ ਡੇਰੇ ਇੱਥੇ ਆ ਗਿਆ ਬਟਾਲੇ।
ਪਾਪਾ ਜੀ, ਉੱਥੇ ਦੋਸਤ ਵੀ ਹੋਣਗੇ ਤੁਹਾਡੇ?
ਉਹ ਮਾੜਾ ਜਿਹਾ ਉੱਥੋਂ ਦਾ ਵਾਕਿਆ ਸੁਣਾਓ।
ਮੈਂ ਅੱਵਲ ਅੱਵਲ ਤੇ ਮੈਨੂੰ ਪਤਾ ਵੀ ਮੁਸ਼ਕਲ ਹੀ ਆ, ਕਿਉਂਕਿ ਇੰਨੀ ਉਮਰ ਹੋ ਗਈ। ਇੱਧਰ ਵਾਲੇ ਬੰਦੇ ਮੇਰੇ ਚਲੇ ਗਏ ਨੇ, ਮੇਰੇ ਤੋਂ ਛੋਟੇ ਵੀ, ਤੇ ਕੀ ਪਤਾ ਉਹ ਹੈ ਨਾ ਜਾਂ ਨਹੀਂ।
ਉੱਧਰਲਾ ਵਾਕਿਆ ਸੁਣਾਓ ਕੋਈ ਉੱਧਰ ਦਾ ਸਾਨੂੰ, ਜਿਸ ਤਰ੍ਹਾਂ ਵੀ ਛੋਟੇ ਹੁੰਦੇ ਖੇਡਦੇ ਰਹੇ ਕੋਈ।
ਮੈਂ ਖੇਡਿਆ ਹੀ ਨਹੀਂ।
ਅੱਛਾ ਜੀ।
ਇਹ ਵੀ ਇੱਕ ਰਿਕਾਰਡ ਜੇ।
ਅੱਛਾ ਜੀ।
ਮੁੰਡਿਆਂ 'ਚ ਮੈਂ ਨਹੀਂ ਸਾਂ ਖੇਡਦਾ ਹੁੰਦਾ। ਪੜ੍ਹਨ ਨਹੀਂ ਜਾਣਾ, ਸਿਰਫ ਆਣ ਕੇ ਘਰ ਰਹਿਣਾ, ਬਾਬੇ ਦੇ ਕੋਲ ਬਹਿਣਾ। ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਨੇ ਜਿਹੜੀਆਂ ਬੜੇ ਬੜੇ ਸਿਆਣੇ ਬੰਦੇ ਦੱਸਦੇ।
ਅੱਛਾ ਜੀ।
ਸ਼ਾਹੂਕਾਰ ਸੀ ਬਾਬਾ, ਸ਼ਾਹ ਸ਼ਾਹੂਕਾਰ ਸੀ। ਪੈਸੇ ਵੀ ਲੋਕਾਂ ਨੂੰ
ਜ਼ਮੀਨ ਜਾਇਦਾਦ ਵੀ ਹੈਗੀ ਸੀ ਤੁਹਾਡੀ?
ਬਾਇਆ, ਸਭ ਸਭ ਕੁਛ ਸੀ। ਇਸੇ ਤਰ੍ਹਾਂ ਹੀ ਆ ਗਏ ਸਾਂ। ਉਹ ਉਹ ਯਾਰ, ਜ਼ਮੀਨ ਕਿਹੜੀ ਚੁੱਕ ਕੇ ਖੜਨੀ ਆ ਇੱਥੋਂ?
ਤੇ ਜ਼ਮੀਨ ਜ਼ਮੀਨ ਤੇ ਜਾਂਦੇ ਰਹੇ? ਨਹੀਂ ਜਾਂਦੇ ਰਹੇ ਉੱਥੇ ਜ਼ਮੀਨ ਵਾਹੁਣ ਕੇ?
ਉਹ ਯਾਰ, ਜਾਂਦੇ ਰਹੇ ਆ, ਮੈਨੂੰ ਤਾਂ ਥਾਂ ਥਾਂ ਦਾ ਪਤਾ। ਭਾਈ ਸਾਹਿਬ, ਦਸਾਂ ਦਸਾਂ ਮੀਲਾਂ ਤੱਕ ਤੇ ਪਿੰਡਾਂ ਦਾ ਵੀ ਪਤਾ।
ਪਾਪਾ ਜੀ, ਪੜ੍ਹਾਈ 'ਚ ਕਿਸ ਤਰ੍ਹਾਂ ਸੀ ਤੁਸੀਂ?
ਮੈਂ ਕਿਹਾ ਇੱਕ ਨੰਬਰ, ਪੜ੍ਹਾਈ ਦੇ ਵਿੱਚ ਇੱਕ ਨੰਬਰ। ਜੇ ਨਹੀਂ ਤੇ ਰਿਕਾਰਡ ਉਹ ਕੱਢ ਲੈਣ ਤੇ ਵੇਖ ਲੈਣ। ਬਹਿ ਜਾਓ, ਬਹਿ ਜਾਓ ਕਰਾ ਛੱਡੀ ਸੀ ਮੁੰਡੇ ਬਾਜਵੇ ਸਕੂਲ 'ਚ।
ਮਨੀਟਰ ਵੀ ਰਹੇ ਕਹਿੰਦੇ ਤੁਸੀਂ?
ਮੈਂ ਮਨੀਟਰ ਹੀ ਰਿਹਾ।
ਕਿੰਨੇ ਸਕੂਲੇ?
ਬਾਂਹ ਜੀ।
ਪਾਪਾ ਜੀ, ਜਦੋਂ ਜਾਇਦਾਦ ਸਾਰੀ ਛੱਡ ਕੇ ਆਉਣੀ ਪਈ, ਜਦੋਂ ਵੰਡ ਹੋਈ ਆ?
ਨਹੀਂ, ਮੇਰੇ ਦਿਲ ਦਿਮਾਗ ਦੀ ਕੋਈ ਗੱਲ ਨਹੀਂ ਆਈ। ਮਾਇਆ ਦਾ ਪੁਜਾਰੀ ਨਹੀਂ ਸਾਂ ਮੈਂ।
ਅੱਛਾ ਜੀ।
ਮੈਂ ਮਾਇਆ ਦਾ ਪੁਜਾਰੀ ਨਹੀਂ ਸਾਂ, ਮੇਰੇ ਦਿਲ 'ਤੇ ਕੋਈ ਗੱਲ ਨਹੀਂ ਆਈ। ਹੁਣ ਵੀ ਇਸੇ ਕਰਕੇ ਮੈਂ ਬਚਿਆ ਦਾ।
ਕਿੰਨੀ ਉਮਰ ਹੁਣ ਚ- ਹੁਣ ਤੱਕ ਹੋ ਚੱਲੀ?
ਉਹ ਹੁਣ ਛਿਆਨਵੇਂ ਜਾਣ ਡਿਆ ਦਾ। ਹੁਣ ਤੱਕ ਨਹੀਂ ਇਹ ਤਾਂ ਗੱਲ ਆਈ ਵੀ ਮੈਨੂੰ ਮਾਇਆ ਚਾਹੀਦੀ ਆ, ਮੈਂ ਉਹ ਕਰਨਾ, ਇਹ ਕਰਨਾ, ਕੋਈ ਵਾਸਤਾ ਨਹੀਂ।
ਸਾਰਾ ਕੁਛ ਛੱਡ ਕੇ ਆਏ?
ਉਹ ਛੱਡ ਆਇਆ ਤੇ ਇੱਥੇ ਵੀ ਇਹੋ ਹੀ ਆ। ਇਹਨਾਂ ਨੂੰ ਮੈਂ ਰੋਟੀ ਖਾ ਛੱਡਣਾ ਤੇ ਚਾਰੀ ਪੀ ਛੱਡਣਾ ਤੇ ਰੱਬ ਦਾ ਨਾਂ ਲੈਂਦੇ ਰਹੀਦਾ। ਝੂਠ ਬੋਲਣਾ ਨਹੀਂ। ਜੇ ਕੋਈ ਆਖੇ ਵੀ ਤੂੰ ਝੂਠ ਬੋਲ, ਪੈਸੇ ਲੈ ਲੈ, ਤੇ ਮੈਂ ਤੀਜੀ ਮਾਂਜੀ ਵੀ ਉਹਦੀ ਕਰਦਾ ਵੀ ਝੂਠ ਬੋਲਣਾ।
ਪਰਿਵਾਰ 'ਚ ਕਿੰਨੇ ਜੀਅ ਸੀ ਉੱਧਰ?
ਯਾਰ, ਸਾਡੇ ਪੰਜ ਜੀ ਸਨ। ਅਸੀਂ ਜਦੋਂ ਆਏ ਹਨ, ਪੰਜ ਜੀ ਸਨ, ਮਾਂ ਤੇ ਪਿਓ ਤੇ ਤਿੰਨ ਅਸੀਂ ਹਾਂ, ਦੋ ਭਰਾ ਤੇ ਇੱਕ ਭੈਣ।
ਫਿਰ ਇੱਥੇ ਆਣ ਕੇ ਕਿਸ
ਤੇ ਇੱਕ ਹੋਰ ਹੀ ਹੈ ਸੀ ਕੰਮ। ਇਸ ਵਾਸਤੇ ਤੇ ਉਹਦੇ ਨਾਲ ਗੱਲ ਕੀਤੀ। ਸਾਡੇ ਘਰ ਦੇ ਵਿੱਚ ਬਾਪ ਸਾਹਿਬ ਮੇਰਾ ਜਿਹੜਾ ਨਾ, ਉਹ ਪਚਵੰਜਾ ਸਾਲ ਮੈਂਬਰ ਹੀ ਰਿਹਾ। ਪਰ ਉਹ ਜਦੋਂ ਅਸੀਂ ਆਏ ਸਨ, ਉਹ ਵੀ ਉਹ ਹੁਣ ਮੈਂ ਤੈਨੂੰ ਲੱਗਾ ਦੱਸਣ, ਜਦੋਂ ਅਸੀਂ ਉੱਥੋਂ ਆਏ ਸਨ, ਫਿਰ ਪੰਦਰਾਂ ਅਠਾਰਾਂ ਟਰੱਕ ਗਏ ਸਨ ਡੇਰਿਓਂ ਨਾਰੋਵਾਲ।
ਹਾਂਜੀ।
ਨਾਰੋਵਾਲ ਦੂਰ ਨਹੀਂ।
ਪਿੰਡ ਤੁਹਾਡਾ ਕਿਹੜਾ ਸੀ?
ਉਹ ਪਿੰਡ ਸਾਡਾ ਤੇ ਮੈਂ ਅੱਗੇ ਦੱਸ ਚੁੱਕਾ ਇੱਕ ਵਾਰੀ।
ਅੱਛਾ।
ਉਹ ਆਖਣਗੇ ਭਈ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕਿਹਨੇ ਤੰਗ ਕੀਤਾ, ਸਾਨੂੰ ਬੰਦਾ ਦੱਸੋ ਜਿਹੜੇ ਬੰਦੇ ਤੁਹਾਨੂੰ ਆਖਿਆ। ਮਿਲਟਰੀ ਵਾਲਿਆਂ ਨੇ ਦੱਸਿਆ ਅਸੀਂ ਉਹਨੂੰ ਉਡਾ ਦਿਆਂਗੇ ਤੇ ਤੁਸੀਂ ਕਿਉਂ ਚੱਲੇ ਹੋ?
ਅੱਛਾ ਜੀ।
ਉਹ ਫਿਰ ਚਾਚੇ ਨੇ ਦੱਸਿਆ, ਆਖਣ ਲੱਗਾ ਵੀ ਰਿਸ਼ਤੇਦਾਰ ਤੇ ਸਾਰੇ ਗਏ ਤੁਰ, ਤੇ ਹੁਣ ਅਸੀਂ ਇੱਥੇ ਥੋੜ੍ਹੇ ਜਿਹੇ ਜੀਅ ਰਹਿ ਗਏ ਹਾਂ ਤੇ ਰਿਸ਼ਤੇਦਾਰੀ ਵੀ ਕਰਨੀ ਆ।
ਬਾਪੂ ਜੀ, ਜਿਸ ਤਰ੍ਹਾਂ ਸਾਰਾ ਕੁਝ ਛੱਡ ਆਏ ਸੀ, ਇੱਥੇ ਆਣ ਕੇ ਦੁਬਾਰਾ ਫੇਰ ਬਣਾਉਣਾ ਪਿਆ ਵਾ।
ਇਹ ਸਭ ਕੁਝ ਇਹ ਜਿੱਥੇ ਬੈਠਾ ਦਾ ਸਭ ਕੁਝ ਮੁੱਲ ਹੀ ਲਿਆ, ਬਣਾਇਆ ਤੇ ਬੜੀ ਤਗੜੀ।
ਬੜੀ ਮਿਹਨਤ ਕਰਨੀ ਪਈ ਹੋਣੀ ਇੱਧਰ ਆਣ ਕੇ। ਕੀ ਕੰਮ ਕੀਤਾ ਫਿਰ ਇੱਧਰ ਆਣ ਕੇ?
ਮੈਂ ਤੇ ਕੰਮ ਕੱਪੜੇ ਦਾ ਕਰਦਾ ਤੇ ਮੇਰੇ ਤੋਂ ਛੋਟੇ ਜਿਹੜੇ ਉਹ ਲੋਹੇ ਦਾ ਕਾਰੀਗਰ ਸੀ। ਇਹ ਜਿਹੜੀ ਪਨਿਆੜ ਮੇਲੀ ਉਹਨੇ ਇਕੱਲੇ ਨੇ ਹੀ ਬਣਾਈ ਸੀ, ਇਹ ਤੇ ਜਾ ਕੇ ਵੇਖਿਆ ਸੀ।
ਪਾਕਿਸਤਾਨ ਜਿਹੜੀਆਂ ਦੋ ਚੀਜ਼ਾਂ, ਇਹ ਦੋ ਚੀਜ਼ਾਂ ਉੱਥੋਂ ਆਈਆਂ ਦੀਆਂ, ਰੇਡੀਓ ਜਾਂ?
ਨਾ ਨਾ, ਇੱਧਰ ਆਣ ਕੇ ਤੇ ਉੱਨੀ ਸੌ ਸੱਠ 'ਚ ਮੇਰੇ ਤੋਂ ਛੋਟੇ ਨੇ ਲਿਆ ਸੀ।
ਹਾਂਜੀ। ਰੇਡੀਓ?
ਆਹੋ, ਇਹਦੇ ਵਿੱਚ ਖਬਰਾਂ ਉਦੋਂ ਲਾਹੌਰੋਂ ਵੀ ਆਉਂਦੀਆਂ ਸਨ, ਇੱਧਰੋਂ ਵੀ ਆਉਂਦੀਆਂ ਸਨ।
ਅੱਛਾ ਜੀ।
ਉਹ ਸੁਣਦਿਆਂ ਰਹਿਣਾ। ਮੈਂ ਖਬਰ ਹੀ ਸੁਣਨਾ, ਮੈਂ ਹੋਰ ਚੀਜ਼ਾਂ ਨਹੀਂ ਸੁਣਦਾ।
ਦਿਲ ਨਹੀਂ ਕਰਦਾ ਜਿਹੜੇ ਉੱਧਰ ਯਾਰ ਦੋਸਤ ਸੀ ਉਹਨਾਂ ਨੂੰ ਮਿਲਣ ਨੂੰ?
ਯਾਰ ਯਾਰ ਦੋਸਤਾਂ ਨੂੰ ਤੇ ਮਿਲਣ ਨੂੰ ਦਿਲ ਕਰਦਾ, ਪਿੰਡ ਜਾ ਕੇ ਤੇ ਸਭ ਕੁਝ ਵੇਖਣ ਨੂੰ ਜੀਅ ਕਰਦਾ, ਪਰ ਫਾਇਦਾ ਕੋਈ ਨਹੀਂ।
ਬਾਪੂ ਜੀ, ਉੱਧਰ ਘਰ ਕਿੱਦਾਂ ਦਾ ਸੀ ਆਪਣਾ? ਇੱਥੇ ਉਸ ਤਰ੍ਹਾਂ ਦਾ ਸੀ ਕਿ ਉਹ?
ਮੈਂ ਸਾ ਸਾਰੇ ਪਿੰਡ ਨਾਲੋਂ ਵਧੀਆ ਸੀ ਸਾਡਾ ਮਕਾਨ, ਘਰ ਜਿਹੜਾ ਸੀ ਪਿੰਡ ਨਾਲੋਂ ਵਧੀਆ ਸੀ। ਅਜੇ ਉਹਨਾਂ ਦੇ ਬੰਦੇ, ਇਹਨਾਂ ਦੇ ਅਫਸਰ ਵੀ ਹੈ ਨਹੀਂ। ਗੱਲ ਆ, ਸੱਚ ਨਾ ਛੱਡੋ, ਫੇਰ ਜਿਹੜੀਆਂ ਲੋਭ ਹੈ ਨਾ ਉਹਦੇ ਵਿੱਚ ਨਾ ਵੜੋ।
ਫਿਰ ਬਾਪੂ ਜੀ, ਜਦੋਂ ਆਹ ਪੰਦਰਾਂ ਅਗਸਤ ਆਉਂਦੀ ਹੈ ਤੇ ਯਾਦਾਂ ਤਾਂ ਆਉਂਦੀਆਂ ਹੋਣਗੀਆਂ?
ਮੈਂ ਮੈਂ ਉਹ ਮੁੰਡੇ ਨੂੰ, ਇਹ ਇਹ ਮੁੰਡੇ ਆ ਆਪਣੇ ਮੁੰਡੇ ਨਹੀਂ, ਉਹ ਪਰਾਂ ਬੈਠਾ ਦਾ, ਉਹ ਪਰਾਂ।
ਹਾਂਜੀ ਹਾਂਜੀ।
ਮੈਂ ਉਹਨੂੰ ਸਵੇਰੇ ਦੱਸਦਾ ਪਿਆ, ਮੈਂ ਤਾਂ ਇਹਨਾਂ ਦਿਨਾਂ ਦੇ ਵਿੱਚ ਬਹੁਤ ਮਾੜਾ ਹਾਲ ਹੈ। ਸਵੇਰੇ ਅੱਜ ਹੀ ਦੱਸਦਾ ਪਿਆ ਜਾਂ ਤਿਆਰੀ ਪਾਉਂਦਾ ਪਿਆ। ਮੈਂ ਇਹਨਾਂ ਦਿਨਾਂ ਦੇ ਵਿੱਚ ਇੰਨਾ ਹਾਲ ਮਾੜਾ ਸੀ ਜਿਹਦੀ ਗੱਲ ਨਹੀਂ ਕਰਨ ਵਾਲੀ। ਤੇ ਤੁਹਾਂ ਵੇਖਿਆ ਨਹੀਂ, ਮੈਂ ਤੁਹਾਨੂੰ ਦੱਸਣਾ ਪਿਆ ਵੀ ਇਹਨਾਂ ਦਿਨਾਂ 'ਚ ਉਹ ਸੀ ਵੀ ਜਿਹੜਾ ਸਾਹਮਣੇ ਆਉਂਦਾ ਸੀ ਨਾ, ਇੱਕ ਦੂਜੇ ਨੂੰ ਮਾਰ ਦਿੰਦੇ ਸਨ।
ਯਾਦਾਂ ਆਉਂਦੀਆਂ ਜਦੋਂ ਪੰਦਰਾਂ ਅਗਸਤ ਆਉਂਦੀ ਹੈ?
ਆਹੋ।
ਡਰ ਵੀ ਆਉਂਦਾ ਉਹ ਜੀਪ 'ਚ ਉਸ
ਨਹੀਂ ਨਹੀਂ, ਸਾਨੂੰ ਡਰ ਨਹੀਂ, ਅਸੀਂ ਰਹੇ ਘਰ ਸਾਂ, ਘਰੋਂ ਬਾਹਰ ਨਹੀਂ ਸਾਂ ਗਏ। ਹਾਲ ਲੋਕਾਂ ਦਾ ਵਹਿੰਦੇ ਸਾਂ, ਹਾਲ ਵਹਿੰਦੇ ਸਾਂ ਉੱਧਰ। ਹੁਣ ਤੇ ਜਾਂਦੇ ਬੜੇ ਟੌਰ ਨਾਲ, ਕਹੀ ਜਾਂਦੇ ਸਿੱਖਾਂ ਕੋਲੋਂ ਲੋਕ ਡਰਦੇ ਨੇ। ਕੋਈ ਨਹੀਂ ਡਰਦਾ, ਕੋਈ ਵੀ ਨਹੀਂ ਉਹ ਡਰਦਾ। ਰੋਟੀ ਸਾਰੇ ਖਾਂਦੇ ਨੇ, ਮਾੜਾ ਕੋਈ ਨਹੀਂ। ਜਿਹੜਾ ਬੰਦਾ ਜਿਹੜਾ ਯਾਰ ਮਾਰ ਖਾਏਗਾ ਲੋਕ, ਉਹ ਸਿਰਫ ਇਹ ਹੈ, ਉਹ ਟਾਈਮ ਐਸਾ ਸੀ, ਵੰਡ ਸੀ। ਉਸ ਵੰਡ ਦੇ ਵਿੱਚ ਬਹੁਤ ਕੁਝ ਹੋਇਆ, ਰੌਲਾ ਪੈ ਗਿਆ ਭਈ ਆਪਸ 'ਚ ਨਹੀਂ ਲੜਨਾ, ਇਹ ਠੀਕ ਆ। ਪਰ ਜਦੋਂ ਦੌੜ ਪਈ ਸੀ ਉਦੋਂ ਮਾਂ ਨੇ ਪੁੱਤਰ ਨਹੀਂ ਸੀ ਸੰਭਾਲਿਆ। ਸਾਹਮਣੇ ਮੇਰੇ ਮੈਂ ਵੀ ਖਲੋਤਾ ਦਾ, ਲੰਬੜ ਖਲੋਤਾ ਦਾ, ਜੈਲਦਾਰ ਘੋੜੇ ਤੇ ਸੀ। ਉਹਨੂੰ ਆਂਦਾ, ਮੈਂ ਜੈਲਦਾਰ ਸਾਹਿਬ ਹੈ ਜਿਹੜੇ ਨੇ ਇਹ ਗਰੀਬ ਲੋਕ, ਇਹਨਾਂ ਦਾ ਕੀ ਬਣੇਗਾ? ਆਂਦਾ, ਨਹੀਂ, ਇਹਨਾਂ ਨੂੰ ਕੁਛ ਨਹੀਂ ਆਖਣਾ, ਇਹ ਠੀਕ ਨੇ, ਇਹ ਠੀਕ ਨੇ, ਇਹਨਾਂ ਨੂੰ ਕੁਛ ਨਹੀਂ ਆਖਣਾ, ਸਿਰਫ ਵਾਲਾਂ ਵਾਲੇ ਨੂੰ ਨਹੀਂ ਛੱਡਣਾ ਤੇ ਨਹੀਂ ਤੇ ਮਾਰਨਾ।
ਸਾਹਮਣੇ ਗੱਲ ਵੇਖੀ, ਮੇਰੇ ਸਾਹਮਣੇ ਬੰਦੇ ਪਏ ਨੇ ਤੇ ਆਹ ਝਾਰੀ ਐ ਤੋਂ ਵੱਡੀ ਸੀ ਜਿਹੜੀ ਪੀਂਦੇ ਹਨ ਪਏ ਤਿੰਨ ਚਾਰ ਬੰਦੇ ਸਾਹਮਣੇ ਛੱਡ ਕੇ ਬਾਹਰੋਂ ਦੌੜ ਗਏ ਸਨ, ਸਿਰ ਤੇ ਬਾਹਾਂ ਦੇ ਕੇ ਰੋਂਦੇ ਦੌੜੇ ਸਨ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।